ਸਤਿ ਸ਼੍ਰੀ ਅਕਾਲ ਜੀ, DPC Punjabi 'ਚ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਕਦੇ-ਕਦੇ ਜਵਾਨੀ ਵਾਲਾ ਜੋਸ਼ ਢਲਦੀ ਉਮਰੇ ਵੀ ਆ ਜਾਂਦਾ ਆ ਤੇ ਇਸੇ ਤਰ੍ਹਾਂ ਦਾ ਬਟਾਲਾ ਦੇ ਰਹਿਣ ਵਾਲੇ ਸਰਬਜੀਤ ਸਿੰਘ, ਜਿਨ੍ਹਾਂ ਦੀ ਉਮਰ ਪਚੱਤਰ ਸਾਲ ਤੋਂ ਜ਼ਿਆਦਾ ਹੈ, ਚੇਨਈ ਵਿੱਚ ਹੋਈਆਂ ਤੇਈਵੀਂ ਏਸ਼ੀਅਨ ਗੇਮਾਂ ਵਿੱਚੋਂ ਗੋਲਡ ਮੈਡਲ ਲੈ ਕੇ ਆਪਣੇ ਘਰ ਪਰਤੇ ਨੇ। ਸਰਬਜੀਤ ਸਿੰਘ ਨੇ ਚਾਰ ਸੌ ਮੀਟਰ ਦੌੜ ਵਿੱਚੋਂ ਗੋਲਡ ਮੈਡਲ ਹਾਸਲ ਕੀਤਾ ਹੈ। ਚੌਵੀ ਦੇਸ਼ਾਂ ਦੇ ਪੈਂਤੀ ਸੌ ਖਿਡਾਰੀਆਂ ਨੇ ਲਿਆ ਸੀ ਹਿੱਸਾ, ਏਸ਼ੀਅਨ ਗੇਮ ਵਿੱਚ ਹਿੱਸਾ। ਗੱਲਬਾਤ ਦੌਰਾਨ ਸਰਬਜੀਤ ਸਿੰਘ ਨੇ ਕਿਹਾ ਕਿ ਉਹ ਰਿਟਾਇਰ ਪੀਟੀਆਈ ਅਧਿਆਪਕ ਨੇ। ਗਵਰਨਮੈਂਟ ਏਡੀ ਸਕੂਲ ਦੇ ਵਿੱਚ ਉਹਨਾਂ ਆਪਣੀ ਸਾਰੀ ਨੌਕਰੀ ਕੀਤੀ ਹੈ। ਸ਼ੁਰੂ ਤੋਂ ਹੀ ਉਹ ਹਾਕੀ ਦੇ ਪਲੇਅਰ ਰਹੇ ਨੇ। ਰਿਟਾਇਰ ਹੋਣ ਤੋਂ ਬਾਅਦ ਦੌੜਨਾ ਸ਼ੁਰੂ ਕਰ ਦਿੱਤਾ ਤੇ ਦੌੜ ਲਾਉਣ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਪੈਦਾ ਹੋ ਗਿਆ, ਤਾਂ ਅੱਜ ਤੱਕ ਸੈਂਕੜੇ ਗੋਲਡ ਜਿੱਤ ਚੁੱਕੇ ਨੇ। ਚਾਹੇ ਉਹ ਪੰਜਾਬ ਪੱਧਰ ਦੀਆਂ ਦੌੜਾਂ ਹੋਣ, ਦੇਸ਼ ਪੱਧਰ ਦੀਆਂ ਦੌੜਾਂ ਹੋਣ, ਉਸ ਵਿੱਚ ਵੀ ਉਹਨਾਂ ਨੇ ਹਮੇਸ਼ਾ ਗੋਲਡ ਹੀ ਹਾਸਲ ਕੀਤਾ ਹੈ। ਸੈਂਕੜੇ ਗੋਲਡ ਹਾਸਲ ਕਰਨ ਮਗਰੋਂ ਇਸ ਵਾਰ ਏਸ਼ੀਅਨ ਗੇਮ ਵਿੱਚ ਜਾਣ ਦਾ ਮੌਕਾ ਮਿਲਿਆ। ਰੋਜ਼ਾਨਾ ਦੋ ਘੰਟੇ ਗਰਾਊਂਡ ਵਿੱਚ ਪ੍ਰੈਕਟਿਸ ਕਰਦੇ ਨੇ ਤੇ ਜਦੋਂ ਕੋਈ ਖੇਡਾਂ ਆ ਜਾਂਦੀਆਂ ਨੇ ਤਾਂ ਫਿਰ ਰੋਜ਼ਾਨਾ ਚਾਰ ਤੋਂ ਪੰਜ ਘੰਟੇ ਦੌੜ ਲਾਉਂਦੇ ਨੇ। ਪੂਰੀ ਤਰ੍ਹਾਂ ਨਾ ਫਿੱਟ ਨੇ ਤੇ ਪੂਰੀ ਤਰ੍ਹਾਂ ਫਿੱਟ ਹੋਣ ਦੇ ਨਾਲ ਇਹ ਆਪਣੇ ਸਰੀਰ ਨੂੰ ਕਸਰਤੀ ਬਣਾ ਕੇ ਰੱਖਿਆ ਹੋਇਆ ਤੇ ਪੂਰੀ ਤਰ੍ਹਾਂ ਜਿਹੜਾ ਆ ਵਰਜਿਸ਼ ਕਰਦੇ ਤੇ ਅੱਜ ਜਿਹੜਾ ਆ ਗੋਲਡ ਮੈਡਲ ਜਿੱਤ ਲਿਆਂਦਾ ਆ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਆਓ ਗੱਲਬਾਤ ਕਰ ਲੈਂਦੇ ਆ ਸਰਬਜੀਤ ਸਿੰਘ ਦੇ ਨਾਲ।
ਮੇਰਾ ਨਾਮ ਸਰਬਜੀਤ ਸਿੰਘ। ਪਰਿਵਾਰ ਮੇਰੇ ਦੋ ਬੱਚੇ ਆ ਜੀ ਤੇ ਟਰਾਂਸਪੋਰਟ ਦਾ ਸਾਡਾ ਕੰਮ ਹੈ। ਮਿਨੀ ਬੱਸਾਂ ਨੇ ਸਾਡੇ ਕੋਲ, ਉਹਨਾਂ ਦਾ ਕਾਰੋਬਾਰ ਚਲਾ ਰਹੇ ਨੇ। ਮੈਂ ਐਥਲੈਟਿਕਸ ਆਪਣੀ ਸੌ, ਮਤਲਬ ਮੇਰੇ ਚਾਰ ਮੈਂ ਰੇਸਾਂ ਲਾਈਆਂ ਜੀ, ਸੌ ਮੀਟਰ ਤੇ ਦੋ ਸੌ ਮੀਟਰ। ਸੌ ਮੀਟਰ 'ਚ ਮੇਰਾ ਛੇਵਾਂ ਸਥਾਨ ਪਿਆ, ਦੋ ਸੌ ਮੀਟਰ 'ਚ ਮੇਰਾ ਚੌਥਾ ਸਥਾਨ ਪਿਆ, ਚਾਰ ਸੌ ਮੀਟਰ 'ਚ ਮੇਰਾ ਪਹਿਲਾ ਸਥਾਨ ਪਿਆ ਔਰ ਚਾਰ ਸੌ ਜਰਬੇ ਚਾਰ ਸੌ, ਚਾਰ ਜਰਬੇ ਚਾਰ ਸੌ ਰਿਲੇ ਦੇ ਵਿੱਚ ਵੀ ਸਰ ਮੇਰਾ ਪਹਿਲਾ ਸਥਾਨ। ਚੌਵੀ ਕੰਟਰੀਆਂ ਉੱਥੇ ਆਈਆਂ ਜੀ ਤੇ ਪੈਂਤੀ ਸੌ ਦੇ ਕਰੀਬ ਮਤਲਬ ਖਿਡਾਰੀ ਪਾਰਟੀਸਪੇਟ ਉੱਥੇ ਆਏ। ਸ਼ੌਕ ਮੈਂ ਜੀ ਅਸਲ 'ਚ ਮੈਂ ਨਾ ਹੀ ਦੌੜਦਾ ਭਾਵੇਂ, ਮੈਂ ਜਿਸ ਦਿਨ ਰਿਟਾਇਰ ਹੋਇਆ ਸੀ ਉਸ ਦਿਨ ਮੈਂ ਆਪਣੇ ਸਕੂਲ ਦੇ ਬੱਚਿਆਂ ਨੂੰ ਇਹ ਕਹਿ ਕੇ ਆਇਆ ਸਾਂ ਕਿ ਬੇਟਾ ਤੁਸੀਂ ਅੱਗੇ ਮੈਨੂੰ ਗਰਾਊਂਡ 'ਚ ਵੇਖਦੇ ਰਹੇ ਹੋ, ਹੁਣ ਮੈਨੂੰ ਅਖਬਾਰ 'ਚ ਵੇਖ ਲਿਆ ਕਰਿਓ। ਤੇ ਮੈਂ ਉਸ ਦਿਨ ਤੋਂ ਮਨ ਬਣਾ ਲਿਆ ਸੀ ਕਿ ਮੈਂ ਇਸ ਪਾਸੇ ਜਾਣਾ, ਕਿ ਮੇਰਾ ਸਰੀਰ ਜਿਹੜਾ ਸੀ ਉਹ ਕੰਮ ਕਰਦਾ ਸੀ, ਕੋਈ ਇਹੋ ਜਿਹੀ ਮੈਨੂੰ ਪ੍ਰੋਬਲਮ ਨਹੀਂ ਸੀ, ਕਿਉਂਕਿ ਮੈਂ ਹਾਕੀ ਬੱਚਿਆਂ ਦੇ ਨਾਲ ਖੇਡਦਾ ਤੇ ਮੇਰਾ ਸਟੈਮਿਨਾ ਬਣਿਆ ਸੀ, ਮੈਨੂੰ ਸਟੈਮਿਨਾ ਦੀ ਕੋਈ ਮੁਸ਼ਕਲ ਨਹੀਂ ਸੀ। ਤੇ ਮੈਂ ਉਹ ਅੱਜ ਵੀ ਹੁਣ ਬੱਚੇ ਮੇਰੇ ਮੈਨੂੰ ਬਹੁਤ ਪਤਾ ਨਹੀਂ ਕਿੰਨੇ ਕਿੱਥੋਂ ਫੋਨ ਆਉਂਦੇ ਨੇ ਤੇ ਸਰ ਜੀ ਅਸੀਂ ਤੇ ਬੁੱਢੇ ਹੋ ਗਏ ਤੇ ਤੁਸੀਂ ਉੱਦਾਂ ਦੇ ਹੀ ਹੋ, ਤੇ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ।
ਸਮਾਂ ਜੀ ਅਸੀਂ ਜਿਹੜਾ ਦਈਦਾ ਨਹੀਂ, ਉਹ ਦਈਦਾ ਵਾ। ਮੈਂ ਵਾਹੀ ਵੀ ਕਰਦਾ ਜੀ, ਮੇਰੀ ਕਲਾਨੌਰ ਜ਼ਮੀਨ ਆ। ਮੈਂ ਕਣਕ ਵੀ ਆਪ ਬੀਜਦਾ, ਝੋਨਾ ਵੀ ਆਪ ਬੀਜਦਾ, ਖੇਤੀ ਵੀ ਆਪ ਕਰੀਦੀ, ਟਰਾਂਸਪੋਰਟ ਵੱਲ ਵੀ ਧਿਆਨ ਦੇਈਦਾ। ਇੱਧਰ ਫਿਰ ਜਦੋਂ ਸਾਡੀਆਂ ਨੇੜੇ ਆ ਜਾਂਦੇ ਨਾ ਮਹੀਨਾ ਦੋ ਮਹੀਨੇ, ਉਸ ਵੇਲੇ ਅਸੀਂ ਵੱਧ ਤੋਂ ਵੱਧ ਟਾਈਮ ਦਿੰਦੇ। ਨਹੀਂ ਵੈਸੇ ਮੈਂ ਜੇ ਨਾ ਹੋਵੇ ਤੇ ਫਿਰ ਇੱਕ ਇੱਕ ਟਾਈਮ ਜਾਣਾ। ਖਾਣ ਪਾਣ ਮੇਰਾ ਬਹੁਤ ਵਧੀਆ ਜੀ। ਖਾਣ ਪਾਣ ਮੈਂ ਵੇਖੋ ਆਪਣਾ ਜਿਸ ਤਰ੍ਹਾਂ ਮੀਟ, ਮੱਛੀ, ਆਂਡਾ ਇਹ ਮੈਂ ਖਾਂਦਾ ਜੀ। ਆਂਡੇ ਦੋ ਸਵੇਰੇ ਰੋਜ਼, ਅੱਧਾ ਕਿਲੋ ਦੁੱਧ, ਸ਼ਾਮ ਨੂੰ ਵੀ ਅੱਧਾ ਕਿਲੋ ਦੁੱਧ, ਇਹ ਮੇਰੀ ਡੇਲੀ ਹੈ। ਦਵਾਈ ਮੈਂ ਕਿਤੇ ਫਸਿਆ ਹੋਵਾਂ ਤੇ ਖਾਣਾ ਨਹੀਂ, ਮੈਂ ਨਹੀਂ ਖਾਂਦਾ। ਪ੍ਰੈਕਟਿਸ ਲਾ ਲਓ, ਹਾਰਡ ਵਰਕ ਲਾ ਲਓ, ਕਿਉਂਕਿ ਮੈਂ ਪਰਿਵਾਰ ਮੇਰਾ ਮੇਰੇ ਬਿਲਕੁਲ ਹੀ ਕੋਈ ਇਹੋ ਜਿਹੀ ਨਹੀਂ ਗੱਲ, ਪਰਿਵਾਰ ਤੇ ਮੇਰਾ ਬਿਲਕੁਲ ਮੇਰੇ ਨਾਲ ਆ ਹਰ ਤਰ੍ਹਾਂ।
ਪਰਿਵਾਰ ਦਾ
ਬੱਚਿਆਂ ਨੇ ਖੁਸ਼ ਤੇ ਬੜੇ ਹੁੰਦੇ ਸੀ, ਪਰ ਇਹ ਮਤਲਬ ਇਸ ਪਾਸੇ ਪਏ ਨਹੀਂ। ਪੋਤਰਾ ਮੇਰਾ, ਉਹਨੂੰ ਅਸੀਂ ਕ੍ਰਿਕਟ ਅਕੈਡਮੀ 'ਚ ਪਾਇਆ, ਉਹ ਜਾਂਦਾ ਖੇਡਣ। ਵੱਡੇ ਨੂੰ ਵੀ ਪਾਇਆ ਸੀ, ਪਰ ਉਹ ਇੱਕ ਅੱਠਵੀਂ 'ਚ ਹੈ ਤੇ ਇੱਕ ਛੋਟਾ ਹੈ। ਜਿਹੜਾ ਅੱਠਵੀਂ ਵਾਲਾ ਉਹਦੇ ਪੇਪਰ ਸੀ ਤੇ ਉਹਨੂੰ ਇਸ ਕਰਕੇ ਥੋੜਾ ਡਰਾ ਕਰਾ ਲਿਆ। ਤੇ ਮੈਂ ਤਾਂ ਬਜ਼ੁਰਗਾਂ ਨੂੰ ਕਹਿੰਦਾ ਵੀ ਲੰਮੇ ਪੈਣ ਨਾਲੋਂ ਥੋੜਾ ਬਹੁਤਾ ਸਰੀਰ ਨੂੰ ਹਿਲਾਓ, ਗਰਾਊਂਡ ਜਾਓ, ਸੜਕ ਤੇ ਚਲੇ ਜਾਓ, ਸਵੇਰੇ ਸੁੱਖ ਤੇ ਉੱਠ ਕੇ ਚੱਲ ਜਾਓ। ਕੀ ਕਰਨਾ ਹੁੰਦਾ, ਹੋਰ ਤੇ ਕੰਮ ਕੋਈ ਨਹੀਂ ਹੁੰਦਾ। ਤੇ ਜੇ ਉਹ ਕਰਨਗੇ ਤੇ ਆਪਣਾ ਸਰੀਰ ਤੰਦਰੁਸਤ ਰੱਖ ਕੇ ਤੇ ਆਪਣੀ ਵਧੀਆ ਜ਼ਿੰਦਗੀ ਉਹ ਜਿਹੜੀ ਜੀ ਸਕਦੇ।
ਕਿੰਨੇ ਮੈਡਲ ਜਿੱਤ ਚੁੱਕੇ ਹੁਣ ਤੱਕ ਗੋਲਡ?
ਮੈਡਲ ਜੀ ਸਾਢੇ ਤਿੰਨ ਸੌ ਚਾਰ ਸੌ ਦੇ ਕਰੀਬ ਮੇਰੇ ਕੋਲ ਇਸ ਵੇਲੇ ਹੈਗੇ ਨੇ।
ਸਾਰੇ ਨੈਸ਼ਨਲ?
ਇੰਨੀ ਨੈਸ਼ਨਲ ਨਹੀਂ, ਵਿੱਚ ਸਟੇਟ ਸਟੇਟਾਂ ਦੇ ਵਿੱਚ ਹੀ ਹੈ।
ਨੇ
ਅਗਲਾ ਅਗਲਾ ਟੀਚਾ ਵੀ ਤੁਹਾਡਾ?
ਹਾਂਜੀ।
ਅੱਗੋਂ ਕੀ ਕਿੱਥੇ ਜਾਣਾ?
ਕਿੱਥੇ ਜਾ ਰਹੇ ਹੋ?
ਹੁਣ ਵਰਲਡ ਵਾਸਤੇ ਹੈਗੇ, ਪਰ ਵਰਲਡ ਇਸ ਵੇਲੇ ਮੇਰਾ ਮਨ ਨਹੀਂ। ਤੇ ਵਰਲਡ ਮੈਂ ਉਦੋਂ ਜਾਣਾ ਚਾਹੁੰਦਾ ਵੀ ਜਦੋਂ ਮੈਨੂੰ ਪੂਰਾ ਹੋਵੇ ਤੇ ਮੈਂ ਵਰਲਡ ਦਾ ਟਾਈਮ ਮੰਗਾ ਰਿਹਾ ਵੀ ਵਰਲਡ ਦਾ ਟਾਈਮ ਕੀ ਆ, ਸੌ, ਦੋ ਸੌ, ਚਾਰ ਸੌ ਮੀਟਰ ਦਾ। ਉਹ ਟਾਈਮ ਮੰਗਾ ਕੇ ਉਹ ਮੈਂ ਕਲੀਅਰ ਕਰਕੇ ਤੇ ਮੈਂ ਫੇਰ ਵਰਲਡ ਲਊਂ।
ਹੂੰ।
ਨੈਸ਼ਨਲਾਂ ਦੇ ਮੇਰੇ ਖਿਆਲ ਪੰਦਰਾਂ ਸੋਲਾਂ ਦੇ ਕਰੀਬ ਖੇਡੀ ਹੋਣੀ। ਤਕਰੀਬਨ ਮੇਰੇ ਸਾਰੇ ਗੋਲਡ ਨੇ, ਮੇਰਾ ਦੂਜਾ ਕਦੀ ਆਇਆ ਹੀ ਨਹੀਂ।